ਆਪਣੇ ਅੰਦਾਵਾ ਵਾਦਾ ਕਰਕੇ ਮੁੱਕਰਨ ਵਾਲੀ ਸਰਕਾਰ ਅੱਲਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬਲਦੇਵ ਸਿੰਘ ਵਿਡਾਲਾ ਹਜ਼ੂਰੀ ਕੀਰਤਨੀਏ ਸਚਖੰਡ ਸ੍ਰੀ ਦਰਬਾਰ ਸਾਹਿਬ ਔਰ ਬਾਨੀ ਸੇਵਾਦਾਰ ਸਿੱਖ ਸਦ ਭਵਨਾ ਦਲ ਤੋਂ ਅਤੇ ਮੁਖ ਸੇਵਾਦਾਰ ਸ੍ਰੀ ਪੰਜਾਬ ਦਲ ਤੋਂ ਅੱਜ ਦਾ ਜਿਹੜਾ ਸਾਡਾ ਇੱਥੇ ਦਾ ਇਕੱਠੇ ਹੋਣਾ ਹੈ 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੁੰਦਿਆਂ ਅਰਦਾਸ ਕੀਤੀ ਗਈ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੀ ਬਹਾਲੀ ਦੀ ਅਰਦਾਸ ਉਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਭੰਗ ਕਰਨ ਵਾਲੇ ਲੋਕ ਲਾਂਬੂ ਲਾਉਣ ਵਾਲੇ ਲੋਕ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਬੀਆਂ ਕੀਤੀਆਂ ਉਹਨਾਂ ਦੇ ਖਿਲਾਫ ਐਕਸ਼ਨ ਲਈ ਔਰ ਉਦੋਂ ਬਾਅਦ ਸਰਕਾਰਾਂ ਦੇ ਉਸ ਰਵਈਏ ਦੇ ਖਿਲਾਫ ਜਿਨ੍ਹਾਂ ਨੇ ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਟੰਗਣਾ ਸੀ ਅਫਸੋਸ ਉਹਨਾਂ 3.5 ਸਾਲ ਟਾਈਮ ਸਮਾਂ ਪਾਸ ਕੀਤਾ ਹੈ ਉਹਨਾਂ ਦੇ ਰਵਈਏ ਦੇ ਸਰਕਾਰ ਦੇ ਖਿਲਾਫ ਸ਼ਰਾਬ ਪੀ ਕੇ ਕੋਈ ਮਰ ਜਾਏ ਤੇ 10 ਲੱਖ ਦਾ ਮੁਆਵਜ਼ਾ ਲੈ ਕੇ 24 ਘੰਟਿਆਂ ਤੋਂ ਪਹਿਲਾਂ ਮੁੱਖ ਮੰਤਰੀ ਸ਼ਰਾਬੀਆਂ ਦੇ ਘਰੇ ਪਹੁੰਚ ਜਾਂਦਾ ਹੈ ਤੇਰੀ ਸਰਕਾਰ ਸ਼ਰਾਬੀਆਂ ਨੇ ਨਹੀਂ ਇਨਾ ਪੰਜਾਬੀਆਂ ਨੇ ਬਣਾਈ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਐ ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਅੱਜ 3.5 ਸਾਲਾਂ ਚ ਨਾ ਦੇ ਕੇ 24 ਘੰਟਿਆਂ ਚ ਦੇਣ ਦੀਆਂ ਡਿੰਗਾ ਮਾਰਨ ਵਾਲੀ ਸਰਕਾਰ ਦੇ ਖਿਲਾਫ ਹੈ ਅਰਦਾਸ ਹੋ ਕੀਤੀ ਗਈ ਫਿਰ ਇਹ ਵੀ ਅਰਦਾਸ ਕੀਤੀ ਗਈ ਕਿ ਜਿਹੜੇ ਅਣਕਿਆਸੇ ਹੜ੍ਹ ਪੰਜਾਬ ਦੇ ਸਿਰ ਮੜੇ ਗਏ ਉਹਨਾਂ ਘਰੇ ਹੋਏ ਪਰਿਵਾਰਾਂ ਦੀ ਮਦਦ ਵਾਸਤੇ ਅਰਦਾਸ ਤੇ ਜਿਹੜੇ ਲੋਕ ਦਿਨ ਰਾਤ ਇੱਕ ਕਰਕੇ ਤਨ ਮਨ ਧਨ ਕਰਕੇ ਉੱਥੇ ਸੇਵਾ ਕਰ ਰਹਾ ਤੇ ਜਿਹੜੇ ਲੋਕ ਦੁਕਾਨਦਾਰ ਨਾ ਪ੍ਰੋਫਿਟ ਨਾ ਲੌਸ ਤੇ ਉਹਨਾਂ ਨੂੰ ਸਮਾਨ ਦੇ ਰਹਾ ਬਿਨਾਂ ਕਮਾਈ ਕੀਤੇ ਆ ਇਹ ਉਹਨਾਂ ਦੀ ਅਰਦਾਸ ਕਰਨ ਵਾਸਤੇ ਅੱਜ ਇੱਥੇ ਇਕੱਤਰ ਹੋਏ ਆ ਔਰ ਇੱਕ ਸਰਕਾਰ ਨੂੰ ਸਨੇਹਾ ਦੇਣਾ ਚਾਹੁੰਦੇ ਇੱਥੇ ਕੋਟਕਪੂਰਾ ਗੋਲੀ ਕਾਂਡ ਇਹ ਆਖੀ ਜਾਂਦੇ ਨੇ ਸਾਡੇ ਸ਼ਹੀਦ ਆ ਮੈਂ ਕਹਿੰਦਾ ਸਾਡਾ ਕਤਲੇਆਮ ਹੋਇਆ ਉਹ ਜ਼ਮਾਂਦਰੂ ਨਾ ਤੇ ਦੇਸ਼ਤਰੋਹੀ ਸਨ ਤੇ ਨਾ ਘਰੋਂ ਇਹ ਮਿਥ ਕੇ ਆਏ ਸੀ ਅਸੀਂ ਕਿਰਪਾਨ ਮਾਰ ਕੇ ਮਾਰ ਦੇਣਾ ਹੈ ਜਾਂ ਸੀ ਕਿਰਪਾਨ ਨਾਲ ਸ਼ਹੀਦ ਹੋਣਾ ਇਦਾਂ ਦਾ ਕੁਝ ਨਹੀਂ ਸੀ ਸ਼ਾਂਤ ਮਈ ਢੰਗ ਨਾਲ ਬੈਠਿਆਂ ਤੇ ਗੋਲੀਆਂ ਮਾਰੀਆਂ ਗਈਆਂ ਇਹ ਮਨੁੱਖੀ ਅਧਿਕਾਰਾਂ ਦਾ ਕਤਲ ਸੀ ਅਣਮਨੁੱਖੀ ਤਸ਼ੱਦਦ ਸੀ ਇਹ ਸਿੱਖਾਂ ਦਾ ਕਤਲੇਆਮ ਹੈ ਤੇ ਪੰਜਾਬ ਸਰਕਾਰ ਨੇ ਇਹ ਨਾ ਇਨਸਾਫੀ ਕਰਕੇ ਬੇਇਨਸਾਫੀ ਕਰਕੇ ਸਿੱਖਾਂ ਦੇ ਨਾਲ ਇੱਕ ਤਿਉਹ ਗੱਲ ਦਾ ਸਬੂਤ ਦਿੱਤਾ ਹੈ ਕਿ ਇਹ ਸਰਕਾਰ ਦਿੱਲੀ ਵਾਲਿਆਂ ਦੀ ਆ ਪੰਜਾਬ ਵਾਲਿਆਂ ਦੀ ਹੈ ਨਹੀਂ ਦੂਸਰਾ ਇਹਨਾਂ ਨੇ ਦੱਸ ਦਿੱਤਾ ਹੈ ਕਿ ਭਾਰਤੀ ਕਾਨੂੰਨ ਭਾਰਤੀਆਂ ਵਾਸਤੇ ਸਿੱਖਾਂ ਵਾਸਤੇ ਹੈ ਨਹੀਂ ਤੁਸੀਂ ਜਾਓ ਪਸ਼ਾਵਰ ਜਾ ਕੇ ਉੱਥੇ ਮੰਗੋ ਇਨਸਾਫ ਤੁਸੀਂ ਜਾਓ ਅਫਗਾਨਿਸਤਾਨ ਨਿਕਲੋ ਇਥੋਂ ਪਾਕਿਸਤਾਨ ਨੂੰ ਰੋੜ ਕੇ ਘੱਲ ਦਿਓ ਇਹ ਗੱਲਾਂ ਸਾਨੂੰ ਪ੍ਰੂਫ ਕਰ ਰਹੇ ਨੇ ਗੱਲਾਂ ਚੀਜ਼ਾਂ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਬੇਅਦਬੀ ਕਾਰਡ ਨੂੰ ਲੈ ਕੇ ਅਸੀਂ ਕੈਪਟਨ ਕੇ ਮਾਂਜ ਦਿੱਤੇ ਬਾਦਲ ਕੇ ਮਾਂਜੇ ਪੰਜਾਬੀਆਂ ਨੇ ਤੇ ਜੇ ਅੱਜ ਤੁਸੀਂ ਇਨਸਾਫ ਨਾ ਕੀਤਾ ਤੇ ਸਤਾਈ ਵਿੱਚ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਇਹ ਆਮ ਪਾਰਟੀ ਦੀ ਸਰਕਾਰ ਮਾਂਜ ਕੇ ਰੱਖ ਦੇਵਾਂਗੇ ਇਹ ਸਨੇਹਾ ਦੇਣ ਲਈ ਅੱਜ ਅਸੀਂ ਇੱਥੇ ਆਏ ਆ ਉਹ ਰਾਜ ਦਾ ਜਿਹੜਾ ਪ੍ਰੋਗਰਾਮ ਸੀ ਭਾਵੇਂ ਕੀ ਭਾਈ ਸੁਖਜੀਤ ਸਿੰਘ ਖੋਸਾ ਹੋਣਾ ਨੇ ਇਹਨੂੰ ਬੜਾ ਲਮੇਰਾ ਰੱਖਿਆ ਸੀ ਹੜਾਂ ਚ ਘਿਰੇ ਹੋਏ ਲੋਕਾਂ ਨੂੰ ਮੱਦੇ ਨਜ਼ਰ ਰੱਖਦੇ ਆ ਇਹਨੂੰ ਇੱਥੇ ਅੱਜ ਛੇਤੀ ਅਰਦਾਸ ਕਰਕੇ ਸੰਕੋਚਿਆ ਗਿਆ ਅਗਲਾ ਪ੍ਰੋਗਰਾਮ ਕੀ ਹੋਊ ਉਹ ਐਕਸ਼ਨ ਹੋ ਰਿਹਾ ਐਕਸ਼ਨ ਕਦੇ ਦੱਸੇ ਨਹੀਂ ਜਾਂਦੇ ਉਹ ਤੇ ਕਰਕੇ ਹੀ ਦੱਸੇ ਜਾਂਦੇ ਤੁਹਾਨੂੰ ਪਤਾ ਲੱਗ ਜਾਣਾ ਸਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਧੰਨਵਾਦ ਧੰਨਵਾਦ ਦੂਜਾ ਧੰਨਵਾਦ ਰੱਬ ਵਰਗੀਆਂ ਸੰਗਤਾਂ ਦਾ ਤੇ ਤੀਜਾ ਧੰਨਵਾਦ ਮੀਡੀਆ ਦਾ ਕਿਉਂਕਿ ਪਿਛਲੇ ਦਿਨ ਹੀ ਅਸੀਂ ਇਹ ਸਨੇਹਾ ਦੇਣ ਵਾਸਤੇ ਫਰੀਦਕੋਟ ਪ੍ਰੈਸ ਕਾਨਫਰੰਸ ਕੀਤੀ ਰੱਖੀ ਸੀ ਤੇ ਮੌਕੇ ਦੇ ਵੱਡੇ ਅਖਰਾਂ ਨੇ ਬਰਾਬਰ ਪ੍ਰੈਸ ਕਾਨਫਰੰਸ ਕੇ মিডিਆ ਨੂੰ ਉਜਾੜ ਦਿੱਤਾ ਵੀ ਸਾਡੀ ਗੱਲ ਪਬਲਿਕ ਤੱਕ ਨਾ ਜਾਵੇ ਅਸੀਂ ਕਹਿੰਦੇ ਆ ਵੀ ਇਹ ਕਾਰਸ਼ਤਾਨੀਆਂ ਬੰਦ ਕਰ ਦਿਓ ਇਹ ਕਾਰਸ਼ਤਾਨੀਆਂ ਵਿੱਚ ਕੁਝ ਨਹੀਂ ਰੱਖਿਆ ਹੋਇਆ ਬੰਦੇ ਦੇ ਪੁੱਤ ਬਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਦਵੀ ਦਾ ਤੇ ਜਿਹੜੇ ਸਾਡੇ ਦੋ ਨੌਜਵਾਨ ਸ਼ਹੀਦ ਕੀਤੇ ਆ ਤੇ ਜਿਹੜੇ ਨੇਕਾਂ ਫੱਟੜ ਕੀਤੇ ਉਹਨਾਂ ਦਾ ਇਨਸਾਫ ਦੇ ਦਿਓ ਤੁਸੀਂ 24 ਘੰਟਿਆਂ ਦੀ ਗੱਲ ਕੀਤੀ ਸੀ ਤੇ ਦੂਜੇ ਮੇਰੇ ਵੀਰਾਂ ਨੂੰ ਸਪੀਕਰਾਂ ਨੂੰ ਤੁਸੀਂ ਕਿਹਾ ਕਿ ਅਗਲਾ ਐਕਸ਼ਨ ਕੀ ਹੋਊਗਾ ਉਹਨਾਂ ਨੇ ਦੱਸਿਆ ਉਦਾਂ ਦਾ ਹੀ ਮੈਂ ਦੱਸਦਾ ਪਰ ਮੈਂ ਦੱਸਦਾ ਕਿ ਇੱਕ 15 ਨਵੰਬਰ 2015 ਦਾ ਮਤਾ ਪੈਂਡਿੰਗ ਪਿਆ ਆ ਉਹ ਕੀ ਸੀਗਾ ਕਿ ਮੰਤਰੀਆਂ ਤੇ ਸੰਤਰੀਆਂ ਦਾ ਘਰਾਓ ਸਮੇਂ ਦੀ ਬਾਦਲ ਸਰਕਾਰ ਨੇ ਸਾਰੇ ਆਗੂ ਅੰਦਰ ਦੇ ਤੇ ਉਹ ਬਚਿਆ ਹੋਇਆ ਜੇ ਇਹ ਚਾਹੁੰਦੇ ਆ ਆਪਣੀ ਭੁਲਾਈ ਚਾਹੁੰਦੇ ਆ ਕਿਉਂਕਿ ਪੱਗ ਨੀਲੀ ਸੀ ਪੱਗ ਚਿੱਟੀ ਆਈ ਪੱਗ ਹੁਣ ਸਰੋਂ ਖੁੱਲੀ ਆ ਗਈ ਇਹ ਹੁਣ 15 ਨਵੰਬਰ 2015 ਵਾਸਤੇ ਹੀ ਅਸੀਂ ਖੜੇ ਆ ਤੇ ਉਹ ਜਿਹੜਾ ਮਤਾ ਉਹਨਾਂ ਦਾ ਉਦਾਂ ਹੀ ਪਿਆ। ਇਹ ਸਾਰੇ ਸਿੱਖ ਕਾਲੇ ਪਏ ਆ ਕਿ ਇਹਨਾਂ ਨੂੰ ਕਦੋਂ ਅੰਦਰ ਘਰੋ ਘਰੀ ਢੱਕਿਆ ਜਾਵੇ। ਇਹ ਇਹ ਐਕਸ਼ਨ ਪ੍ਰੋਗਰਾਮ ਆ ਤੇ ਇਤੋਂ ਵੱਡਾ ਵੀ ਕੋਈ ਹੋ ਸਕਦਾ। ਸੋ ਇਸ ਕਰਕੇ ਇਹ ਅੱਜ ਦਾ ਜਿਹੜਾ ਸੰਕੇਤਕ ਇਕੱਠ ਆ ਐਡੇ ਭਾਰੀ ਮੌਸਮ ਦੀ ਖਰਾਬੀ ਵਿੱਚ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਕਿ ਸਰਕਾਰੇ ਤੇਰੇ ਕੰਮ ਨਕੰਮੇ ਫੇਰ ਕਹੇਗੀ ਖੜਕੂ ਜੰਮੇ ਇਹ ਸਾਰੇ ਖੜਕੂ ਆ ਪਰ ਹੈ ਇਹ ਸ਼੍ਰੀ ਸਾਹਿਬਾਂ ਵਾਲੇ ਆ ਪਰ ਤੂੰ ਜਾਣ ਬੁੱਝ ਕੇ ਜਾਣ ਬੁੱਝ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾ ਰਹੀ ਹੈ ਤੂੰ ਭਗਵੰਤ ਮਾਨਸਾ ਉਹ ਹੀ ਹੈ ਜਿਹੜਾ ਸਾਡੇ ਧਰਿਆਂ ਵਿੱਚ ਆ ਕੇ ਕਹਿੰਦਾ ਹੁੰਦਾ ਸੀ ਕਿ ਅਸੀਂ ਸਾਨੂੰ ਚੋਣੋ ਸਾਨੂੰ ਚੋਣੋ ਤੇ ਤੈਨੂੰ ਬਰਗਾੜੀ ਦੀ ਸਟੇਜ ਤੋਂ ਤਾਰਿਆ ਗਿਆ ਸੀਗਾ ਕਿ ਕੋਈ ਸ਼ਰਾਬ ਪੀਤੀ ਆ ਤੇ ਆਹ ਹੀ ਬੰਦੇ ਨੇ ਕਿਹਾ ਸੀ ਉਹ ਨਹੀਂ ਗੁਰੂ ਦਾ ਘਰ ਸਾਂਝਾ ਆ ਛੱਡੋ ਯਾਰ ਅਜੀ ਤੇਰੇ ਹੱਕ ਤੇ ਹਾ ਦਾ ਨਾਰਾ ਮਾਰਨ ਵਾਲੇ ਲੋਕ ਅੱਜ ਤੈਨੂੰ ਕਹਿੰਦੇ ਆ ਕਿ ਇਹਨਾਂ ਲੋਕਾਂ ਦੀਆਂ ਜ਼ਮਾਨਾ ਤੋਂ ਨਿਕਲੀ ਹੋਈ ਗੱਲਾਂ ਦੇ ਨਾਲ ਤੁਹਾਡੀ ਸਰਕਾਰ ਆਈ ਆ ਤੇ ਜਿੱਦਣ ਇਹ ਲੋਕ ਅੱਡੀਆਂ ਪਾਟੀਆਂ ਵਾਲੇ ਪੱਠੇ ਪਾਉਣ ਵਾਲੇ ਲੋਕ ਸੜਕਾਂ ਦੇ ਅੱਗੇ ਤੇ ਕੁਝ ਵాలే ਨਹੀਂ ਜਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੋਜ਼ ਸੁਰਾਜ ਜੀ ਅੱਜ ਫੇਰ ਕਿਉਂ ਇੱਥੇ ਆਂਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 1 ਸਤੰਬਰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਵੱਲੋਂ ਰੋਸਮਈ ਤੇ ਰੋਹ ਦੇ ਨਾਲ ਮਨਾਉਣ ਦੇ ਲਈ ਜੋ ਇੱਕ ਪ੍ਰੋਗਰਾਮ ਦਿੱਤਾ ਗਿਆ ਸੀਗਾ ਕੋਟਕਪੂਰਾ ਚੌਕ ਦੇ ਵਿੱਚ ਕਿਉਂਕਿ ਪਿਛਲੇ 10 ਸਾਲ ਤੋਂ ਲਗਾਤਾਰ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਜਿderen ਤੇ ਦੋ ਸਰਕਾਰਾਂ ਬਣ ਚੁੱਕੀਆਂ ਅੱਜ ਜਿਹੜੀ ਸਰਕਾਰ ਆ ਇਹ ਇਸ ਮਸਲੇ ਦੇ ਹੱਲ ਦੇ ਲਈ ਪੰਜਾਬ ਦੇ ਲੋਕਾਂ ਨੇ ਬਣਾਈ ਸੀ ਹੋਰ ਕੋਈ ਇਹਨਾਂ ਦਾ ਏਜੰਡਾ ਨਹੀਂ ਸੀਗਾ ਜਿਹੜੇ 24 ਘੰਟਿਆਂ ਚ ਇਨਸਾਫ ਦੇਣ ਦੀ ਗੱਲ ਕਰਨ ਵਾਲੇ ਲੋਕ ਸਾਢੇ 3 ਸਾਲ ਟਪਾ ਚੁੱਕੇ ਆ ਤੇ ਅਸੀਂ ਉਹਨਾਂ ਨੂੰ ਇਹ ਅੱਜ ਯਾਦ ਕਰਵਾ ਰਹੇ ਆ ਇਹ ਹੀ ਗੱਲ ਕਿ ਇਹ ਭੁੱਲੋ ਨਾ ਕਿ ਲੋਕ ਇਸ ਮਸਲੇ ਨੂੰ ਜਾਂ ਸਾਡੇ ਇਸ ਦਰਦ ਨੂੰ ਭੁੱਲ ਗਏ ਆ ਇਹ ਦਰਦ ਹਜੇ ਵੀ ਅੱਲੇ ਆ ਤੁਸੀਂ ਇਹਨਾਂ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਦੀ ਬਜਾਏ ਨਮਕ ਪਾਇਆ ਕਿਉਂਕਿ ਤੁਸੀਂ 24 ਘੰਟਿਆਂ ਚ ਕਹਿ ਕੇ ਆਏ ਸੀ ਤੁਸੀਂ ਉਹਨਾਂ ਸਾਰਿਆਂ ਨਾਲੋਂ ਵੱਧ ਸਾਡੇ ਨਾਲ ਧੋਖਾ ਇਹ ਗੱਲ ਦਾ ਕੀਤਾ ਕਿ ਤੁਹਾਡੇ ਤੇ ਵੱਦਾਸਾਂ ਸੀਗਾ ਤੁਸੀਂ ਧਰਨੇ 'ਚ ਬੈੰਦੇ ਸੀ ਤੁਸੀਂ ਐਸੇ ਕੋਟ ਦੇ ਚੌਂਕ ਦੇ ਵਿੱਚ ਬੈਠੇ ਸੀ ਜਦੋਂ ਗੋਲੀ ਚੱਲੀ ਸੀ ਸਿੱਖ ਸੰਗਤਾਂ ਦੇ ਉੱਤੇ ਸਾਡੇ ਨਾਲ ਨੌਜਵਾਨ ਵੀ ਇੱਥੇ ਮੌਜੂਦ ਆਜੀਤ ਸਿੰਘ ਜਿਹੜਾ ਇੱਥੇ ਜ਼ਖਮੀ ਹੋਇਆ ਸੀਗਾ ਸੋ ਇਹ ਕਾਂਡ ਆਪਾਂ ਸਾਰੇ ਭਲੀ ਭਾਤ ਜਾਣਦੇ ਆ ਤੇ ਇਹ ਸਰਕਾਰ ਪਿਛਲੇ 10 ਸਾਲ ਤੋਂ ਲਾਰੇ ਲਾ ਰਹੀ ਆ ਪਿਛਲੇ 3.5 ਸਾਲ ਤੋਂ ਇਹ ਲਾਰੇ ਲਾ ਰਹੇ ਆ ਤੇ ਅੱਜ ਅਸੀਂ ਇਹ ਸਿਰਫ ਇਹ ਦੱਸਣ ਦੇ ਲਈ ਇਕੱਠੇ ਹੋਏ ਆ ਕਿ ਇਹਨਾ ਭੁੱਲੋ ਕਿ 2015 ਤੋਂ ਲੋਕ ਘਟ ਘਟੇ ਹੋਣਗੇ ਜਿਥੇ ਇਕੱਠ ਕਰਨ ਤੇ ਆ ਗਏ ਸੂਚੀਆਂ ਜਥੇਬੰਦੀਆਂ ਜਿਵੇਂ ਅੱਜ ਜਦੋਂ ਅਸੀਂ ਅਗਲਾ ਪ੍ਰੋਗਰਾਮ ਇਥੋਂ ਦੇਵਾਂਗੇ ਤੇ ਉਹਦੇ ਨਾਲੋਂ ਵੱਧ ਇਕੱਠ ਹੋਊਗਾ ਤੇ ਜੇ ਦੂਜਿਆਂ ਦਾ ਬੋਰੀਆ ਵਿਸਰਾ ਗੋਲ ਕੀਤਾ ਜਾ ਸਕਦਾ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਧੱਕਾ ਕੀਤਾ ਘਾਣ ਕੀਤਾ ਗੋਲੀਆਂ ਚਲਾਈਆਂ ਸਖਸ਼ੀਰ ਕੀਤੇ ਆ ਤੇ ਤੁਸੀਂ ਤਾਂ ਇਥੋਂ ਸਾਡੇ ਵਿੱਚੋਂ ਉੱਠ ਕੇ ਗਏ ਹੋ ਤਾਂ ਤੁਹਾਡੇ ਹੀ ਜਿਹੜੇ ਬਿਆਨ ਆ ਤੁਹਾਡੇ ਤੇ ਪੁੱਠੇ ਪੈਣਗੇ ਕਿਉਂਕਿ ਤੁਸੀਂ ਕਹਿਆ ਸੀ ਡੜਾ ਤਾਂ ਡੜਾ ਹੁੰਦਾ ਪਤਾ ਨਹੀਂ ਕਿੱਧਰ ਸੇ ਚਲਾ ਹੁੰਦਾ ਸੋ ਇਹ ਇਹ ਹੁਣ ਦੱਸ ਦੇਣਗੇ ਲੋਕ ਅੱਜ ਲੋਕ ਉਸ ਆਈ ਤੇ ਉਤਰੇ ਹੋਏ ਆ ਅਗਲਾ ਐਕਸ਼ਨ ਸਮੂਥੀਆਂ ਜਥੇਬੰਦੀਆਂ ਦੇ ਨਾਲ ਰਾਤਤਾ ਕਰਕੇ ਹੀ ਜਿਵੇਂ ਅੱਜ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ ਕੁਦਰਤੀ ਆਫਤਾਂ ਨੂੰ ਲੈ ਕੇ ਆੜਾਏ ਹੋਏ ਆ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਅੱਜ ਪੰਜਾਬ ਦੇ ਜਿਹੜੇ ਲੋਕਾਂ ਨੇ ਸੰਘਰਸ਼ ਕਰਨਾ ਉਹ ਉਹ ਵੀ ਅੱਜ ਇੱਕ ਹੋਰ ਸੰਘਰਸ਼ ਇਸ ਗੱਲ ਦੇ ਲਈ ਕਰ ਰਿਹਾ ਕਿ ਜਿਹੜੇ ਸਾਡੇ ਭੈਣ ਭਰਾ ਜਦੋਂ ਪੰਜਾਬ ਤੇ ਉੱਤੇ ਭੀੜ ਪੈਂਦੀ ਆ ਤਾਂ ਪੰਜਾਬ ਹੀ ਪੰਜਾਬ ਨਾਲ ਖੜਦਾ ਅਸੀਂ ਇੱਕ ਦੂਜੇ ਨਾਲ ਹੀ ਖੜਦੇ ਆ ਪਰ ਜੇ ਕਿਤੇ ਹੋਰ ਸਟੇਟ ਦੇ ਵਿੱਚ ਭੀੜ ਪਵੇ ਤਾਂ ਪੂਰਾ ਪੰਜਾਬ ਉਧਰ ਨੂੰ ਉਹਦੀ ਮਦਦ ਕਰਨ ਜਾਂਦਾ ਇਹਦੀਆਂ ਇਹਦੀਆਂ ਮਸਾਲਾ ਵਰਲਡ ਦੇ ਦੇਸ਼ ਆ ਜਿਹੜੇ ਉਹ ਵੀ ਮਸਾਲਾ ਦੰਦਿਆ ਸਾਡੀ ਕੌਮ ਦੀਆਂ ਤੋਂ ਅੱਜ ਅਸੀਂ ਕਾਂਡ ਲਈ ਕੋਸ਼ਿਸ਼ ਕਿਉਂ ਕਿਉਂਦੇ ਹੋ ਉਸ ਸਮੇਂ ਦੀ ਸਰਕਾਰ ਇਹ ਤਾਂ ਕੋਈ ਜੰਤਕ ਹੀ ਨਹੀਂ ਰਹਿ ਗਿਆ ਬਲਾਤਕਾਰੀ ਸਾਥ ਦੋਸ਼ੀ ਆ ਜਿਹੜਾ ਤੀਜੇ ਦਿਨ ਪਰੋਲ ਤੇ ਕੰਢੀ ਰੱਖਦੇ ਆ ਜਿਹਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਸ ਸਮੇਂ ਦੀ ਸਰਕਾਰ ਅੱਜ ਤੁਸੀਂ ਦੇਖੋ ਕਿੱਥੇ ਆਓ ਇਹਨਾਂ ਦਾ ਕੋਈ ਐਮਐਲਏ ਨਹੀਂ ਜਿੱਤ ਸਕਿਆ ਕੋਈ ਐਮਸੀ ਨਹੀਂ ਬਣ ਸਕਿਆ ਤਾਂ ਲੋਕਾਂ ਵੱਲੋਂ ਸਜ਼ਾ ਦਿੱਤੀ ਜਾ ਚੁੱਕੀ ਆ ਗੁਰੂ ਸਾਹਿਬ ਸਜ਼ਾ ਦੇ ਰਹੇ ਆ ਸਰਕਾਰਾਂ ਝੂਠੇ ਵਾਅਦੇ ਕਰਕੇ ਆਈਆਂ ਇਹ ਕੀ ਕਰ ਰਹੀਆਂ ਇਹਦਾ ਕੇਸ ਹੀ ਟ੍ਰਾਂਸਫਰ ਕਰਤੇ ਇਹ ਤਾਂ ਦੋਸ਼ੀ ਨਹੀਂ ਜੇ ਅਜੇ ਫੜ ਸਕੇ ਇਹ ਤਾਂ ਚਲਾਨ ਨਹੀਂ ਪੇਸ਼ ਕਰ ਸਕੇ ਅਸੀਂ ਤਾਂ ਇਹਨਾਂ ਨੂੰ ਨਗੇ ਚਟੇ ਕਰਨ ਚ ਲੱਗੇ ਆ ਕੋਈ ਵੀ ਪਾਰਟੀ ਕੋਈ ਵੀ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ ਦੋਸ਼ੀ ਇਹ ਤਾਂ ਅੱਜ ਦੀ ਸਰਕਾਰ ਦੀ ਗੱਲ ਕਰੀਏ ਤਾਂ ਇਥੋਂ ਦੇ ਮਨਿਸਟਰ ਐਮ ਐਲ ਏ ਉਹਨੂੰ ਮਿਲ ਕੇ ਵੋਟਾਂ ਦੀ ਪੋਚ ਕਰ ਰਹੇ ਆ ਜਿਨ੍ਹਾਂ ਨੂੰ ਜ਼ਿਲ੍ਹਾ ਚ ਬੰਦ ਕਰਨ ਉਹਨਾਂ ਤੋਂ ਵੋਟਾਂ ਮੰਗੀ ਜਾਂਦੇ ਆ ਇਹ ਇਹ ਕਿਵੇਂ ਇਨਸਾਫ ਕਰਨਗੇ ਉਹ ਤਾਂ ਸਾਡੇ ਇੱਕੇ ਨਹੀਂ ਅਗਲਾ ਸਟੈਪ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਮਾਧਿਅਮ ਰਾਈ ਸਾਰੀਆਂ ਸੰਗਤਾਂ ਦੇ ਜਿਹੜਾ ਸਾਮੁਖ ਰੱਖਿਆ ਜਾਂਦਾ ਹੈ